ਜ਼ਰੂਰੀ ਨਹੀਂ ਵੀ ਆਮ ਲੋਕਾਂ ਹੀ ਭਵਜਲ ਦੇ ਵਿੱਚ ਹੈ, ਕਈ ਵਾਰ ਅਸੀਂ ਗੁਰੂ ਦੀ ਦੱਸੀ ਸੇਵਾ ਕਰਕੇ ਵੀ ਭਵਜਲ 'ਚ ਉਲਝੇ ਹੁੰਦੇ ਹਾਂ। ਉਹਨਾਂ ਦੇ ਵਿੱਚੋਂ ਇੱਕ ਗੁਰੂ ਦਾ ਬੜਾ ਪਿਆਰਾ ਸੇਵਕ ਹੈ ਜੀ ਭਾਈ ਜੀਵਾ। ਆ ਜਿਹੜੀ ਇੱਥੇ ਸਤਿਗੁਰਾਂ ਨੇ ਗੱਲ ਕਹੀ ਹੈ ਨਾ, ਸਦਾ ਸੱਚ ਸੰਯਮ ਰਹਿਣਾ, ਮਰਿਆਦਾ ਦੇ ਵਿੱਚ ਰਹਿਣਾ, ਸਦਾ ਥਿਰ ਪਰਮਾਤਮਾ ਵੱਲੋਂ ਬਖਸ਼ਿਸ਼ ਕੀਤੀ, ਇਹਨੂੰ ਕਹਿੰਦੇ ਨੇ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਭਾਈ ਜੀਵਾ ਜੀ ਗੁਰੂ ਘਰ ਦੇ ਲਈ ਰੋਜ਼ਾਨਾ ਲੰਗਰ ਤਿਆਰ ਕਰਦੇ ਸਨ। ਖਿਚੜੀ ਦਾ ਲੰਗਰ ਤਿਆਰ ਕਰਨਾ ਗੁਰੂ ਅੰਗਦ ਸਾਹਿਬ ਸਤਿਗੁਰ ਪਾਤਸ਼ਾਹ ਜੀ ਦੇ ਵੇਲੇ ਦੀ ਇਹ ਗੱਲ ਹੈ, ਖਡੂਰ ਸਾਹਿਬ ਦੀ ਧਰਤੀ ਦੇ ਲਾਗੇ। ਰੋਜ਼ਾਨਾ ਲੰਗਰ ਤਿਆਰ ਕਰਕੇ ਗੁਰੂ ਘਰ ਵਿਖੇ ਲੈ ਕੇ ਜਾਣਾ। ਜਿਹੜੇ ਸ਼ਰਧਾਲੂ ਆਉਂਦੇ ਸਨ, ਸਿੱਖ ਸੰਗਤਾਂ ਆਉਂਦੀਆਂ ਸਨ, ਉਹਨਾਂ ਨੂੰ ਇਹ ਖਿਚੜੀ ਦਾ ਲੰਗਰ ਛਕਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਰੋਜ਼ਾਨਾ ਪ੍ਰਾਪਤ ਕਰਨੀਆਂ। ਇੱਕ ਦਿਨ ਮੌਸਮ ਖਰਾਬ ਹੋ ਗਿਆ, ਬੜਾ ਮੀਂਹ ਪਿਆ, ਬੜੀ ਹਨੇਰੀ ਚੱਲੀ। ਮੀਂਹ ਹਨੇਰੀ ਦੇ ਸਦਕਾ ਅੱਗ ਨਾ ਬਲੇ, ਬਾਲਣ ਗਿੱਲਾ ਹੋ ਗਿਆ, ਅੱਗ ਬਾਲੀ ਨਹੀਂ ਜਾ ਰਹੀ, ਖਿਚੜੀ ਕਿੱਦਾਂ ਤਿਆਰ ਕਰੀਏ? ਖਿਚੜੀ ਨਹੀਂ ਤਿਆਰ ਹੋ ਰਹੀ ਤੇ ਗੁਰੂ ਘਰ ਕੀ ਲੈ ਕੇ ਜਾਈਏ? ਗੁਰੂ ਘਰ ਨਾ ਲੈ ਕੇ ਜਾਵਾਂਗੇ ਤੇ ਫਿਰ ਸੰਗਤ ਕੀ ਛਕੇਗੀ? ਗੁਰੂ ਘਰ ਦੀਆਂ ਖੁਸ਼ੀਆਂ ਕਿੱਦਾਂ ਪ੍ਰਾਪਤ ਹੋਣਗੀਆਂ? ਧਰਮ ਪਤਨੀ ਜੀਵਈ ਜੀ ਨੇ ਆਖਿਆ ਕਿ ਆਪ ਜੀ ਛੇਤੀ ਸਤਿਗੁਰਾਂ ਕੋਲ ਜਾ ਕੇ ਸਤਿਗੁਰਾਂ ਦੇ ਅੱਗੇ ਕੋਈ ਅਰਜ਼ੋਈ ਕਰੋ, ਮਾਲਕ ਕਿਰਪਾ ਕਰਕੇ ਕੁਝ ਰਾਹ ਸਵਾਰੋ, ਬੜੀ ਵੱਡੀ ਬਿਪਤਾ ਬਣ ਗਈ, ਲੰਗਰ ਨਹੀਂ ਤਿਆਰ ਕਰ ਪਾ ਰਹੇ। ਭਾਈ ਜੀਵਾ ਜੀ ਮੀਂਹ ਪੈਂਦੇ ਚ ਧੰਨ ਗੁਰੂ ਅੰਗਦ ਸਾਹਿਬ ਸਤਿਗੁਰਾਂ ਦੇ ਪਾਵਨ ਚਰਨਾਂ 'ਚ ਜਾ ਪਹੁੰਚੇ। ਬੇਨਤੀ ਕੀਤੀ, ਪਾਤਸ਼ਾਹ ਲੰਗਰ ਤਿਆਰ ਕਰਨੇ ਨੇ, ਅਜੇ ਤਾਂ ਅੱਗ ਹੀ ਨਹੀਂ ਬਲੀ ਤੇ ਪਾਤਸ਼ਾਹ ਖਿਚੜੀ ਕਿਵੇਂ ਬਣੇਗੀ? ਸੰਗਤ ਵੀ ਉਡੀਕਦੀ ਹੋਣੀ ਹੈ ਲੰਗਰਾਂ ਨੂੰ। ਮਾਲਕ ਜੀ ਕਰੋ ਕੋਈ ਕਿਰਪਾ, ਉਸ ਸੱਚੀ ਦਰਗਾਹ ਦੇ ਅੰਦਰ ਅਰਜ਼ੋਈ ਲਾ ਕੇ ਥੋੜ੍ਹੇ ਸਮੇਂ ਦੇ ਲਈ ਮੀਂਹ ਹਨੇਰੀ ਰੋਕ ਦਿਓ, ਲੰਗਰ ਤਿਆਰ ਹੋ ਜਾਏ, ਇੱਕ ਵਾਰ ਗੁਰੂ ਘਰ ਲੰਗਰ ਪਹੁੰਚ ਜਾਏ, ਮੁੜ ਕੇ ਪਈ ਚੱਲੇ ਜਿੰਨਾ ਮੀਂਹ ਪੈਣਾ। ਧੰਨ ਗੁਰੂ ਅੰਗਦ ਸਾਹਿਬ ਸਤਿਗੁਰ ਪਾਤਸ਼ਾਹ ਆਖਦੇ ਨੇ, ਪੁਰਖਾ ਧਿਆਨ ਦੇ, ਇਹ ਜਦੋਂ ਜ਼ੋਰਦਾਰ ਹਵਾਵਾਂ ਚੱਲਦੀਆਂ ਨੇ, ਹਨੇਰੀਆਂ ਚੱਲਦੀਆਂ ਨੇ, ਜਦੋਂ ਮੀਂਹ ਪੈਂਦੇ ਹੈ, ਇਹ ਪਰਮਾਤਮਾ ਦੀ ਖੇਡ ਹੈ। ਬੜੇ ਬੜੇ ਬੇੜੇ, ਬੜੇ ਬੜੇ ਜਹਾਜ਼ ਇਹਨਾਂ ਹਵਾਵਾਂ ਦੇ ਸਦਕਾ ਛੇਤੀ ਸਮੁੰਦਰਾਂ ਦੇ ਕੰਢੇ ਤੇ ਲੱਗਦੇ ਹੈ। ਇਹਨਾਂ ਹਵਾਵਾਂ ਦੀ ਉਹ ਕਿੰਨਾ ਕਿੰਨਾ ਚਿਰ ਉਡੀਕ ਕਰਦੇ ਆ। ਜਦੋਂ ਬੇੜੇ ਕੰਢੇ ਤੇ ਲੱਗਣਗੇ ਤੇ ਉਹਨਾਂ ਦਾ ਮਾਲ ਵਪਾਰ ਦੇ ਲਈ ਮੰਡੀਆਂ 'ਚ ਪਹੁੰਚੇਗਾ, ਉਹਨਾਂ ਦੀ ਜੇਬ ਦੇ ਵਿੱਚ ਕੁਝ ਪੈਸਾ ਧੇਲਾ ਪਵੇਗਾ ਅਤੇ ਉਹ ਸਮਾਂ ਰਹਿੰਦਿਆਂ ਆਪ ਦੇ ਘਰੇ ਪਹੁੰਚ ਸਕਣਗੇ ਇਹਨਾਂ ਜ਼ੋਰਦਾਰ ਹਵਾਵਾਂ ਦੇ ਸਦਕਾ।
ਇਹਨਾਂ ਮੀਂਹਾਂ ਦੇ ਸਦਕਾ ਜਦੋਂ ਧਰਤੀ ਹਰਿਆਵਲ ਹੁੰਦੀ ਹੈ, ਮੀਂਹ ਪੈਂਦੇ ਨੇ ਤੇ ਬੜੇ ਸਾਰੇ ਸੱਪ ਨੇ ਜਿਨ੍ਹਾਂ ਨੂੰ ਖੁਰਾਕਾਂ ਪ੍ਰਾਪਤ ਹੁੰਦੀਆਂ ਨੇ ਡੱਡੂਆਂ ਤੇ ਚੂਹਿਆਂ ਦੀਆਂ। ਜਦੋਂ ਜ਼ੋਰਦਾਰ ਹਵਾਵਾਂ ਚੱਲਦੀਆਂ ਨੇ, ਬੜੇ ਸਾਰੇ ਬੀਜ ਤੇ ਫਲ ਭੁੰਜੇ ਗਿਰਦੇ ਐ, ਬਹੁਤ ਸਾਰਿਆਂ ਪਸ਼ੂਆਂ ਨੂੰ ਖੁਰਾਕ ਪ੍ਰਾਪਤ ਹੁੰਦੀ ਹੈ। ਬਨਸਪਤੀ ਦੇ ਬੀਜ ਇੱਧਰ ਉੱਧਰ ਖਿੱਲਰ ਕੇ ਹੋਰ ਹੋਰ ਥਾਵਾਂ ਤੇ ਪਹੁੰਚ ਕੇ ਉੱਗਦੀ ਹੈ ਬਨਸਪਤੀ, ਤੇ ਬਾਕੀ ਸਾਰਿਆਂ ਜੀਵਾਂ ਦੇ ਲਈ ਇਹ ਇੱਕ ਸਰਕੂਲੇਸ਼ਨ ਬਣਦਾ ਹੈ। ਕਈ ਜੀਵਾਂ ਨੂੰ ਪਤਾ ਨਹੀਂ ਕਿੰਨੇ ਚਿਰ ਬਾਅਦ ਅੱਜ ਭੋਜਨ ਪ੍ਰਾਪਤ ਹੋਣਾ ਹੈ। ਚਾਤ੍ਰਿਕ ਉਹਨੇ ਅੱਜ ਸੁਆਂਤੀ ਬੂੰਦ ਨਾਲ ਆਪ ਦੀ ਪਿਆਸ ਬੁਝਾਉਣੀ ਹੈ। ਅਸੀਂ ਰੋਜ਼ਾਨਾ ਸਮੇਂ ਨਾਲ ਭੋਜਨ ਛਕਦੇ ਹਾਂ, ਇੱਕ ਦਿਨ ਲੇਟ ਛਕ ਲਵਾਂਗੇ, ਦੇਰੀ ਨਾਲ ਛਕ ਲਵਾਂਗੇ ਤੇ ਕੋਈ ਫਰਕ ਨਹੀਂ ਪੈ ਚੱਲਾ। ਕਈਆਂ ਨੂੰ ਤਾਂ ਨਸੀਬ ਹੀ ਪਤਾ ਨਹੀਂ ਕਿੰਨਿਆਂ ਦਿਨਾਂ ਬਾਅਦ ਹੋ ਰਿਹਾ ਹੈ। ਸੋ ਇਸ ਕਰਕੇ ਸਦਾ ਉਸ ਭਾਣੇ ਦੇ ਵਿੱਚ, ਉਸ ਰਜ਼ਾ ਦੇ ਵਿੱਚ ਚੱਲਣਾ ਜੋ ਮਾਲਕ ਜੀ ਦੀ ਬਖਸ਼ਿਸ਼ ਕੀਤੀ ਹੈ, ਉਹਦੇ ਤੋਂ ਬਾਹਰ ਜਾ ਕੇ ਕਦੇ ਕੋਈ ਅਰਦਾਸ ਬੇਨਤੀ ਨਹੀਂ ਕਰਨੀ। ਇਹ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਭਾਈ ਜੀਵਾ ਜੀ ਨੂੰ ਸਿਖਾਇਆ ਤੇ ਭਾਈ ਜੀਵਾ ਜੀ ਨੇ ਆਖਿਆ, ਸੱਤ ਬਚਨ ਪਾਤਸ਼ਾਹ, ਜਿਵੇਂ ਆਪ ਜੀ ਦਾ ਹੁਕਮ। ਤੇ ਭਾਈ ਜੀਵਾ ਜੀ ਨੇ ਮੁੜ ਕੇ ਉਡੀਕ ਕੀਤੀ ਹੈ ਕਿ ਆਪਣੇ ਆਪ ਉਸ ਮਾਲਕ ਦੀ ਰਜ਼ਾ ਦੇ ਵਿੱਚ ਮੀਂਹ ਹਨੇਰੀ ਥੰਮੇਗਾ ਤੇ ਫਿਰ ਅਸੀਂ ਭੋਜਨ ਪ੍ਰਸ਼ਾਦੇ ਤਿਆਰ ਕਰਾਂਗੇ। ਸਤਿਗੁਰੂ ਅਗਲੇ ਦੇ ਬੰਦ ਚ ਆਖਦੇ ਨੇ, ਲੱਖ ਚੌਰਾਸੀ ਫਿਰਦੇ ਰਹੇ ਬਿਨ ਸਤਿਗੁਰ ਮੁਕਤ ਨਾ ਹੋਈ। ਜਿਨ੍ਹਾਂ ਗੁਰੂ ਦੀ ਸੇਵਾ ਨਾ ਜਾਣੀ, ਉਹਨਾਂ ਨੂੰ ਇਹ ਗੱਲਾਂ ਸਮਝ ਨਹੀਂ ਆਉਣੀਆਂ। ਉਹ ਭਟਕਦੇ ਐ, ਉਹ ਖਿਝਦੇ ਐ, ਉਹ ਖਪਦੇ ਐ। ਲੱਖ ਚੌਰਾਸੀ ਫਿਰਦੇ ਰਹੇ ਬਿਨ ਸਤਿਗੁਰ ਮੁਕਤ ਨਾ ਹੋਈ, ਪੜ ਪੜ ਪੰਡਿਤ ਮੋਨੀ ਥੱਕੇ ਦੂਜੇ ਭਾਏ ਪਤ ਖੋਈ। ਹੁਣ ਪੰਡਤ ਮੋਨੀ ਪੜ੍ਹ ਪੜ੍ਹ ਤਾਂ ਬਹੁਤ ਲਏ, ਵੇਦਾਂ ਧਾਰਮਿਕ ਗ੍ਰੰਥਾਂ ਦਾ ਗਿਆਨ ਤਾਂ ਬੜਾ ਪ੍ਰਾਪਤ ਕਰ ਲਿਆ, ਪਰ ਜੁਗਤ ਨਾ ਜਾਣੀ, ਪਰ ਹੁਕਮ ਨਾ ਜਾਣਿਆ, ਇਸ ਕਰਕੇ ਦੂਜੇ ਭਾਏ ਪਤ ਖੋਈ। ਹੋਰਾਂ ਹੋਰਾਂ ਦੀਆਂ ਪੂਜਾਵਾਂ ਦੇ ਵਿੱਚ ਉਲਝੇ, ਸਗੋਂ ਆਪ ਦੀ ਇੱਜ਼ਤ ਗਵਾ ਲਈ, ਉਹਨਾਂ ਤੇ ਕਦੇ ਕਿਸੇ ਨੇ ਵਸਾਹ ਨਹੀਂ ਕੀਤਾ। ਸਤਿਗੁਰ ਸ਼ਬਦ ਸੁਣਾਇਆ ਬਿਨ ਸੱਚੇ ਅਵਰ ਨਾ ਕੋਈ। ਸਤਿਗੁਰੂ ਨੇ ਸ਼ਬਦ ਦੀ ਬਰਕਤ ਰਾਹੀਂ ਦੱਸਿਆ ਕਿ ਉਸ ਸਦਾ ਥਿਰ ਪਰਮਾਤਮਾ ਤੋਂ ਇਲਾਵਾ ਤੁਹਾਡੀ ਸਾਰ ਲੈਣ ਵਾਲਾ ਹੋਰ ਕੋਈ ਨਹੀਂ ਹੈ। ਜੋ ਸੱਚੈ ਲਾਏ ਸੇ ਸੱਚ ਲੱਗੇ, ਤਿਨ ਨਿਤ ਸੱਚੀ ਕਾਰ ਕਰਨ। ਜਿਨ੍ਹਾਂ ਨੂੰ ਸੱਚੇ ਪਰਮਾਤਮਾ ਨੇ ਆਪ ਦੇ ਨਾਲ ਜੋੜ ਲਿਆ, ਉਹ ਉਸ ਪਰਮਾਤਮਾ ਨਾਲ ਜੁੜ ਗਏ ਤੇ ਉਸ ਪਰਮਾਤਮਾ ਨਾਲ ਜੁੜੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਨਾਮ ਦੀ ਕਾਰ ਦੇ ਵਿੱਚ ਜੁੜ ਗਏ ਨੇ। ਐਸੀ ਕਾਰ ਦੇ ਵਿੱਚ ਜਿਹੜੀ ਕਾਰ ਰੱਬ ਜੀ ਦੀ ਹੁਕਮ ਦੇ ਵਿੱਚ ਹੈ। ਤਿਨਾ ਨਿਜ ਘਰ ਵਾਸਾ ਪਾਇਆ ਸੱਚੈ ਮਹਿਲ ਰਹਨ। ਉਹਨਾਂ ਆਪਣੇ ਮਨ ਦਾ ਅਸਲ ਟਿਕਾ ਪ੍ਰਾਪਤ ਕਰ ਲਿਆ, ਉਹਨਾਂ ਦੀ ਭੱਜ ਦੌੜ ਖਤਮ ਹੋ ਗਈ। ਹੁਣ ਐਸਿਆਂ ਦੇ ਬਾਰੇ ਸਤਿਗੁਰੂ ਆਖਦੇ ਨੇ, ਨਾਨਕ ਭਗਤ ਸੁਖੀਏ ਸਦਾ ਸੱਚੈ ਨਾਮ ਰਚਨ। ਇਹ ਉਹ ਭਗਤ ਨੇ ਜਿਹੜੇ ਸਦਾ ਥਿਰ ਪਰਮਾਤਮਾ ਦੇ ਨਾਮ 'ਚ ਐ ਰਚੇ ਗਏ, ਜਿਵੇਂ ਦਾ ਨਾਮ ਹੈ ਉਵੇਂ ਦੇ ਆਪ ਹੋ ਗਏ। ਇਸ ਕਰਕੇ ਉਹ ਸਦਾ ਸੁਖੀ ਨੇ, ਉਹਨਾਂ ਦੇ ਜੀਵਨ ਦੇ ਵਿੱਚ ਹੁਣ ਕਦੇ ਕੋਈ ਦੁੱਖ ਆ ਨਹੀਂ ਸਕਦਾ।